JALALABAD ਦੇ ਰੇਲਵੇ ਰੋਡ ਵਿਖੇ ਮੌਜੂਦ ਰੱਸੇਵੱਟ ਧਰਮਸ਼ਾਲਾ ਵਿਖੇ ਪਹੁੰਚੇ ਵਿਧਾਇਕ ਜਗਦੀਪ ਗੋਲਡੀ ਕੰਬੋਜ। ਧਰਮਸ਼ਾਲਾ ਦੇ ਮੈਂਬਰਾਂ ਨੇ ਪ੍ਰਧਾਨ ਤੇ ਲਾਏ ਗੰਭੀਰ ਆਰੋਪ। ਵਿਧਾਇਕ ਨੂੰ ਧਰਮਸ਼ਾਲਾ ਦੀ ਕਮੇਟੀ ਭੰਗ ਕਰ ਨਵੀਂ ਕਮੇਟੀ ਬਣਾਉਣ ਲਈ ਕਿਹਾ। ਜਾਣਕਾਰੀ ਮੁਤਾਬਕ ਅੱਜ ਦਿਨ ਇਤਵਾਰ ਦੁਪਹਿਰ 12 ਵਜੇ ਦੇ ਕਰੀਬ ਸਥਾਨਕ ਰੇਲਵੇ ਰੋਡ ਤੇ ਰੱਸੇਵੱਟ ਧਰਮਸ਼ਾਲਾ ਵਿਖੇ ਕਮੇਟੀ ਮੈਂਬਰ ਇਕੱਠਾ ਹੋਏ। ਇਸ ਜਗ੍ਹਾ ਤੇ ਵਿਧਾਇਕ ਜਗਦੀਪ ਗੋਲਡੀ ਕੰਬੋਜ ਵੀ ਪਹੁੰਚੇ ਅਤੇ ਕਮੇਟੀ ਮੈਂਬਰਾਂ ਦੇ ਵੱਲੋਂ ਵਿਧਾਇਕ ਨੂੰ ਪ੍ਰਧਾਨ ਦੇ ਖਿਲਾਫ ਇੱਕ ਪ੍ਰਸਤਾਵ ਪਾ ਮੰਗ ਪੱਤਰ ਦਿੱਤਾ ਗਿਆ। ਦੱਸ ਦਈਏ ਕਿ ਕਮੇਟੀ ਮੈਂਬਰਾਂ ਨੇ ਆਰੋਪ ਲਗਾਏ ਕਿ ਹੁਣ ਤੱਕ ਜੋ ਪ੍ਰਧਾਨ ਹੈ, ਉਸ ਦੇ ਵੱਲੋਂ ਇੱਥੇ ਮਨਮਾਨੀਆਂ ਕੀਤੀਆਂ ਗਈਆਂ ਅਤੇ ਵੱਡੇ ਪੱਧਰ ਤੇ ਘਪਲੇ ਕੀਤੇ ਗਏ ਨੇ। ਦੱਸ ਦਈਏ ਕਿ ਇਹਨਾਂ ਮੈਂਬਰਾਂ ਨੇ ਵਿਧਾਇਕ ਤੋਂ ਮੰਗ ਕੀਤੀ ਹੈ ਕਿ ਇਸ ਕਮੇਟੀ ਨੂੰ ਭੰਗ ਕਰਕੇ ਨਵੀਂ ਕਮੇਟੀ ਬਣਾਈ ਜਾਵੇ, ਜਿਸ ਦੇ ਉੱਤੇ ਵਿਧਾਇਕ ਦੇ ਵੱਲੋਂ ਸਾਰੇ ਮੈਂਬਰਾਂ ਨੂੰ ਹਾਊਸ ਵਿੱਚ ਸੱਦਣ ਦੀ ਗੱਲ ਆਖੀ ਗਈ ਹੈ। ਮਸਲਾ ਹੈਗਾ ਔਰ ਕਿਸ ਮਸਲੇ ਨੂੰ ਲੈ ਕੇ ਤੁਸੀਂ ਇੱਥੇ ਅੱਜ ਪਹੁੰਚੇ?
ਅੱਜ ਮੈਨੂੰ 2-3 ਦਿਨ ਪਹਿਲਾਂ ਸਾਰੇ ਜਲਾਲਾਬਾਦ ਦੇ ਸ਼ਹਿਰ ਵਾਸੀ ਆਏ ਸੀ ਵੀ ਸਾਡੀ ਇਹ ਧਰਮਸ਼ਾਲਾ ਹੈ, ਉਹਦੇ 'ਚ ਬੜਾ ਘਪਲਾ ਹੋਇਆ ਤੇ ਤੁਸੀਂ ਇੱਕ ਵਾਰੀ ਧਰਮਸ਼ਾਲਾ ਸਾਡੇ ਆ ਕੇ ਗੱਲ ਸੁਣੋ। ਸੋ ਇਹਨਾਂ ਨੇ ਮੀਟਿੰਗ ਰੱਖੀ ਸੀ ਸਾਰੇ ਸ਼ਹਿਰ ਵਾਸੀਆਂ ਨੇ। ਉਹਦੇ 'ਚ ਹੁਣ ਅੱਜ ਛੁੱਟੀ ਹੈ, ਕੱਲ੍ਹ ਡਿਪਾਰਟਮੈਂਟ ਤੋਂ ਪਤਾ ਕਰਦੇ ਕੀ ਕੁਝ ਘਪਲੇਬਾਜ਼ੀ ਹੈ, ਕੀ ਕੁਝ ਹੋਇਆ। ਸੋ ਉਹਦੇ ਰਿਗਾਰਡਿੰਗ ਪਰਸੋਂ ਮੀਟਿੰਗ ਰੱਖਦੇ ਹਾਂ ਦੁਬਾਰਾ। ਸੋ ਉਹ ਤੋਂ ਬਾਅਦ ਜਿਹੜੀ ਕਾਰਵਾਈ, ਜੇ ਕਿਸੇ ਨੇ ਗਲਤ ਕੰਮ ਕੀਤਾ ਹੋਵੇ ਤਾਂ ਕਾਰਵਾਈ ਜ਼ਰੂਰ ਹੋਊ।
ਜਿਸ ਤਰ੍ਹਾਂ ਦੇ ਨਾਲ ਕਾਗਜ਼ ਪੇਸ਼ ਕੀਤੇ ਕਿ ਬਿੱਲ ਹੀ ਨਹੀਂ ਭਰਿਆ 3.5 ਲੱਖ ਰੁਪਏ।
ਤੁਹਾਡੇ ਸਾਹਮਣੇ ਹੈ, ਤੁਹਾਡੇ ਸਾਹਮਣੇ ਕਾਪੀ ਦਿੱਤੀ ਗਈ ਜੋ ਇਹਨਾਂ ਨੇ ਕੀਤੇ ਹੈ। ਕੋਈ 45 ਲੱਖ ਦਾ ਹੋਰ ਘਪਲਾ ਹੈ ਜਿਹੜਾ ਕੋਈ ਜ਼ਮੀਨ ਵੇਚ ਕੇ ਖਾਧੇ ਗਏ ਹੈ। ਹੋਰ ਕੋਈ ਕਹਿੰਦੇ ਇੱਕ ਕਿੱਲਾ ਜ਼ਮੀਨ ਸੀ, ਉਹ 80 ਲੱਖ ਦੀ ਵੇਚੀ ਹੈ, ਉਹਦੇ 'ਚ ਕੋਈ 30 ਲੱਖ ਦਾ ਬਿੱਲ ਪਾਇਆ, ਕੁਛ ਇੱਦਾਂ ਦਾ ਕੁਛ ਹੈ। ਹੁਣ ਜਿੰਨਾ ਤੇ ਕਲੀਅਰ ਹੁੰਦਾ ਆਪਾਂ ਉਹਦੇ ਬਾਰੇ ਪੂਰਾ ਕਲੀਅਰ ਕੀ ਦੱਸ ਸਕਦੇ ਹਾਂ, ਬਟ ਕੱਲ੍ਹ ਜਾਂ ਪਰਸੋਂ ਤੱਕ ਸਾਰੇ ਤੁਹਾਨੂੰ ਵਿਦ ਸਬੂਤ ਇਹਨਾਂ ਨੂੰ ਕਹੂੰਗਾ, ਤੁਹਾਨੂੰ ਸਾਰੇ ਡਾਕੂਮੈਂਟਸ ਦੇ ਦੇਣਗੇ।
ਇਸ ਸੰਸਥਾ ਦੀ ਥਾਂ ਨੂੰ ਨਿੱਜੀ ਤਰੀਕੇ ਨਾਲ ਵਰਤਿਆ ਜਾ ਰਿਹਾ।
ਬਿਲਕੁਲ ਨਿੱਜੀ ਤਰੀਕੇ ਨਾਲ ਵਰਤਿਆ ਜਾ ਰਿਹਾ, ਤਾਂ ਹੀ ਇਹਦਾ ਐਡਾ ਵੱਡਾ ਨੁਕਸਾਨ ਹੈ।
ਸਰ, ਅੱਗੇ ਕਾਰਵਾਈ ਕੀ ਹੋਵੇਗੀ ਇਹਦੀ?
ਬਿਲਕੁਲ ਜੋ ਬਣਦੀ ਕਾਰਵਾਈ ਉਹ ਬਿਲਕੁਲ ਹੋਊਗੀ, ਜੋ ਲਾਅ ਦੇ ਅਕੋਰਡਿੰਗ ਹੋਣੀ ਚਾਹੀਦੀ ਹੈ।
ਇਹ ਤਾਂ ਜਿਹੜੀ ਜ਼ਮੀਨ ਹੈ ਉਹ
ਹਾਂਜੀ, ਕਿਸ ਤਰ੍ਹਾਂ ਦੇ ਘਪਲੇ ਹੋਏ ਆ ਇੱਥੇ?
ਘਪਲੇ ਇੱਥੇ ਜੀ ਇੱਕ ਜ਼ਮੀਨ ਹੈ ਜਿਹੜੀ 80 ਕਿੱਲਾ, ਇੱਕ ਕਿੱਲਾ ਵੇਚੀ ਹੈ, 80 ਲੱਖ ਦੀ ਵੇਚੀ ਹੈ, 30 ਲੱਖ ਪਾਇਆ ਪਿਆ ਵਿੱਚ। 45 ਲੱਖ ਰੁਪਏ ਦੇ ਸਰਾਂ ਆਪਣੇ ਕੀ ਹਸਪਤਾਲ ਦੀ ਜਗ੍ਹਾ ਵੇਚੀ ਹੈ ਤੇ ਉਹ 45 ਲੱਖ ਹੀ ਆਪਦੇ ਖਾਤੇ ਲੈ ਗਿਆ। ਤੇ ਬਾਕੀ ਜਿਹੜੇ ਧਰਮਸ਼ਾਲਾ ਦੇ ਪੈਸੇ ਆਉਂਦੇ ਨੇ, ਸ਼ਾਮ ਨੂੰ ਸ਼ਾਮ ਜੇਬ 'ਚ ਪਾ ਕੇ ਤੇ ਲੈ ਜਾਂਦਾ ਹੈ।
ਕੌਣ ਲੈ ਜਾਂਦਾ?
ਪੰਮਾ।
ਕੌਣ ਨੇ ਉਹ ਇਸ?
ਪ੍ਰਧਾਨ, ਸੰਸਥਾ ਦੇ ਪ੍ਰਧਾਨ। ਉਹ ਕਹਿੰਦਾ ਮੈਂ ਹੀ ਪ੍ਰਧਾਨ ਹਾਂ, ਹੋਰ ਤਾਂ ਬੰਦਾ ਇੱਥੇ ਹੈ ਨਹੀਂ, ਨਾ ਕੋਈ ਮੈਂਬਰ ਨਾ ਪ੍ਰਧਾਨ। ਮੈਂ ਹੀ ਮੈਂਬਰ ਹਾਂ, ਮੈਂ ਹੀ ਪ੍ਰਧਾਨ ਹਾਂ, ਮੈਂ ਜੋ ਮਰਜ਼ੀ ਕਰ ਸਕਦਾ।
ਇਹ ਜ਼ਮੀਨ ਤੋਂ ਇਲਾਵਾ ਜਿਹੜਾ ਸਰਕਾਰੀ ਹਸਪਤਾਲ ਦੇ ਵਿੱਚ ਕੋਈ ਦੁਕਾਨਾਂ ਵੀ ਬਣਾਈਆਂ ਗਈਆਂ?
ਦੁਕਾਨਾਂ ਚਾਰ ਖਰੇ ਬਣੀਆਂ ਨੇ ਉੱਥੇ।
ਤੇ ਉਹ ਰੈਂਟ ਤੇ ਦਿੱਤੀਆਂ ਜਾਂ ਖਾਲੀ ਪਈਆਂ?
ਉਹ ਗਾਹਣੇ ਵੀ ਦਿੱਤੀਆਂ ਨੇ ਤੇ ਕਿਰਾਏ ਵੀ ਲੈਂਦੇ।
ਉਹ ਵੀ ਨਿੱਜੀ ਤੌਰ ਤੇ?
ਨਿੱਜੀ, ਨਿੱਜੀ, ਹਾਂਜੀ।
ਉਹਦਾ ਹਿਸਾਬ ਕਿਤਾਬ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਇਹਨਾਂ ਨੇ ਜਿਹੜਾ ਸ਼ੋਅ ਕੀਤਾ ਹੈ 45 ਲੱਖ ਰੁਪਏ ਜਾਂ 40 ਲੱਖ ਰੁਪਇਆ, ਉਹ ਹਿਸਾਬ ਕਿਤਾਬ ਇਹਨਾਂ ਨੇ ਦਿੱਤਾ ਹੈ ਜਾਂ ਫਿਰ ਮਤਲਬ ਤੁਹਾਨੂੰ ਕੋਈ ਕਿਸੇ ਸਿਸਟਮ 'ਚ ਪਤਾ ਲੱਗਿਆ ਹੈ?
ਨਹੀਂ, ਸਾਨੂੰ ਹਿਸਾਬ ਕਿਤਾਬ ਤਾਂ ਇਹਨੇ ਦਿੱਤਾ ਹੀ ਨਹੀਂ ਜੀ।
ਅੱਛਾ ਜੀ।
ਹਿਸਾਬ ਕਿਤਾਬ ਤਾਂ ਕਹਿੰਦਾ ਮੈਂ ਕਿਹਨੂੰ ਦੇਣਾ, ਮੈਂ ਹੀ ਹੈਗਾ ਕਰਤਾ ਧਰਤਾ ਹੀ।
ਹੁਣ ਕੀ ਮੰਗ ਕੀ ਕਰਦੇ ਤੁਸੀਂ? ਅੱਜ ਐਮਐਲਏ ਸਾਹਿਬ ਨੂੰ ਤੁਸੀਂ ਇੱਥੇ ਬੁਲਾਇਆ ਰਿਕੁਐਸਟ ਕਰਕੇ, ਇਹਨਾਂ ਤੋਂ ਕੀ ਮੰਗ?
ਰਿਕੁਐਸਟ ਕਰਕੇ ਬੁਲਾਇਆ ਵੀ ਜਿਹੜਾ ਇਹਨਾਂ ਸਾਨੂੰ ਹਿਸਾਬ ਕਿਤਾਬ ਮਿਲਣਾ ਚਾਹੀਦਾ ਹੈ ਤੇ ਇਹ ਜਿਹੜੀ ਸੰਸਥਾ ਨੂੰ ਬਦਲ ਕੇ ਤੇ ਨਵੀਂ ਸੰਸਥਾ ਬਣਾਈ ਜਾਵੇ।
ਮੈਂਬਰ ਬਦਲੇ ਜਾਣ।
ਹਾਂ, ਕਮੇਟੀ।
ਪ੍ਰਧਾਨ ਤੋਂ ਲੈ
ਰੱਸੇਵੱਟ ਬਰਾਦਰੀ 'ਚ ਅਚਾਨਕ ਇੰਨੀ ਜਾਗਰੂਕਤਾ ਐਡੀ ਲੇਟ ਕਿਉਂ ਆਈ ਹੈ?
ਜਾਗਰੂਕਤਾ ਇਸ ਤਰ੍ਹਾਂ ਜੀ, ਇੱਥੇ ਮਤਲਬ ਇਹਨੇ ਇੰਨਾ ਕੁ ਗੰਦ ਪਾਇਆ ਹੋਇਆ ਜਿਹਦਾ ਹਿਸਾਬ ਹੀ ਕੋਈ ਨਹੀਂ। ਲੋਕ ਆਸੇ ਪਾਸੇ ਵਾਲੇ ਕਹਿੰਦੇ ਨੇ ਵੀ ਇਹ ਜਿਹੜੀ ਸਰਾਂ ਹੈ ਨਾ, ਬਦਨਾਮ ਕਰਦੇ ਪਏ ਨੇ। ਇੱਥੇ ਜੋ ਕੁੱਤੇ ਕੰਮ ਨੇ, ਸਾਰੇ ਇੱਥੇ ਹੁੰਦੇ ਨੇ।
ਠੀਕ ਹੈ, ਤੁਸੀਂ ਮੈਂਬਰ ਹੋ ਇਸ ਜਿਹੜੀ?
ਮੈਂ ਮੈਂਬਰ ਹਾਂ ਜੀ।
ਮੈਂਬਰ।
ਮਥੁਰਾ ਦਾਸ।
ਠੀਕ ਹੈ, ਠੀਕ, thank you. ਰੱਸੇਵੱਟ ਧਰਮਸ਼ਾਲਾ ਹੈਗੀ ਆ, ਉੱਥੇ ਇਕੱਠ ਹੋਇਆ ਸੀ, ਐਮਐਲਏ ਸਾਹਿਬ ਨੂੰ ਬੁਲਾਇਆ ਗਿਆ ਸੀ ਔਰ ਜਿਹੜੇ ਉੱਥੇ ਮੈਂਬਰ ਹੈਗੇ ਸੀ ਉਹਨਾਂ ਦੇ ਵੱਲੋਂ ਆਰੋਪ ਲਗਾਏ ਗਏ ਆ ਤੁਹਾਡੇ ਤੇ, ਪ੍ਰਧਾਨ ਸਾਹਿਬ, ਵੀ ਤੁਹਾਡੇ ਵੱਲੋਂ ਜਿਹੜਾ ਹੈਗਾ ਇਸ ਰੱਸੇਵੱਟ ਸਰਾਂ ਜਿਹੜੀ ਹੈਗੀ ਆ, ਇਹਦੇ 'ਚ ਘਪਲੇ ਕੀਤੇ ਗਏ। ਕੀ ਕਹਿਣਾ ਤੁਹਾਡਾ ਇਹਦੇ ਤੇ?
ਮੇਰੀ ਬੇਨਤੀ ਹੈ ਕਿ ਇਹ ਅੱਜ ਤੋਂ 13 ਸਾਲ ਪਹਿਲਾਂ ਹਿਸਾਬ ਕਿਤਾਬ ਡੀਸੀ ਸਾਹਿਬ ਨੇ ਵੇਖਿਆ ਸੀ, ਕਿਉਂਕਿ ਜਦੋਂ ਮੈਂ ਜਗ੍ਹਾ ਨਹੀਂ ਨਾ ਦਿੰਦਾ ਸੀ ਹਸਪਤਾਲ ਨਵੇਂ ਬਣਨ ਵਾਸਤੇ, ਕਿਉਂਕਿ ਮੈਂ ਸੀ ਆਪੋਜੀਸ਼ਨ ਦੇ ਵਿੱਚ ਉਸ ਵੇਲੇ, ਜਾਂ ਮੈਂ ਨਿਊਟਰਲ ਹੀ ਸਮਝ ਲਓ ਨਾ, ਆਪੋਜੀਸ਼ਨ ਵੀ ਕਰ ਨਿਊਟਰਲ ਸੀਗਾ। ਇਹ ਮੇਰੇ ਕੋਲ ਧੱਕੇ ਦੇ ਨਾਲ 4 ਕਿੱਲੇ ਜਗ੍ਹਾ ਉਹਨਾਂ ਲਈ। ਇਹ ਮਥੁਰਾ ਦਾਸ, ਦਰਸ਼ਨ ਲਾਲ ਉਹਦੇ ਵਿੱਚ ਸ਼ਾਮਲ ਸੀ। ਇਹਨਾਂ ਧੱਕੇ ਦੇ ਨਾਲ ਉਹ ਜਗ੍ਹਾ ਦਵਾਈ ਮੈਨੂੰ। ਜਦ ਤੱਕ ਇਹ ਮੇਰੇ ਕੋਲ ਰਿਕਾਰਡ ਪਿਆ ਸਾਰਾ ਡੀਸੀ ਸਾਹਿਬ ਦਾ ਵੀ ਮੈਂ ਅਸੀਂ ਜੋ ਅੱਜ ਦਾ ਰੇਟ ਹੈ ਤੁਹਾਨੂੰ ਉਹ ਦਿਆਂਗੇ। ਉਸ ਵੇਲੇ 1 ਕਰੋੜ ਰੁਪਈਆ ਕਿੱਲੇ ਦਾ ਰੇਟ ਸੀ, ਜਿਹੜਾ ਸਾਨੂੰ ਅਸੀਂ ਨਾਲ ਡੀਸੀ ਸਾਡੇ ਨਾਲ ਲਿਖ ਕੇ ਦਿੱਤਾ ਡੀਸੀ ਸਾਹਿਬ ਨੇ ਸਾਨੂੰ। ਤੇ ਉਹ ਜਦੋਂ ਸਾਡੇ ਕੋਲ ਧੱਕੇ ਨਾਲ ਰਜਿਸਟਰੀ ਕਰਾ ਲਈ ਤੇ ਸਾਨੂੰ 45 ਲੱਖ ਰੁਪਈਆ ਫੜਾਤਾ ਉਹਨਾਂ। ਹਾਂਜੀ, 45 ਲੱਖ ਅਸੀਂ ਲੈ ਲਿਆ, ਪਰ ਅਸੀਂ ਰਜਿਸਟਰੀ ਕਰਨ ਵੇਲੇ ਇੱਕ ਸ਼ਰਤ ਲਿਖ ਲਈ ਵਿੱਚ ਵੀ ਇਹ ਜਿਹੜਾ ਹਸਪਤਾਲ ਬਣਦਾ ਪਿਆ ਲਾਲਾ ਸੁੰਦਰ ਮਾਨਵ ਸੇਵਾ ਟਰਸਟ ਦੇ ਨਾਂ ਤੇ ਬਣੇਗਾ। ਹਾਂਜੀ, ਉਹ ਨਹੀਂ ਬਣਿਆ, ਮੇਰੀ ਨਹੀਂ ਚੱਲੀ, ਮੈਂ ਚੁੱਪ ਕਰ ਗਿਆ। ਮੈਂ ਕਿਹਾ ਚਲੋ ਜੀ, ਹੁਣ ਮੈਂ ਲੜਨਾ ਥੋੜ੍ਹਾ, ਮੈਂ ਕਿਹਦੇ ਕਿਹਦੇ ਨਾਲ ਲੜਨਾ ਜੀ। ਹਾਂਜੀ, ਉਹ ਉਸ ਤੋਂ ਬਾਅਦ ਕੀ ਹੋਇਆ ਜੀ, ਸਾਰੀ ਸਰਾਂ ਚੱਲਦੀ ਰਹੀ, ਚੱਲਦੀ ਰਹੀ, ਚੱਲਦੀ ਰਹੀ। ਜਦੋਂ ਜਗ੍ਹਾ ਮੈਂ ਕਿਹਾ ਜੀ ਮੇਰੀ 2.5 ਕਨਾਲ ਇੱਥੇ ਜਗ੍ਹਾ ਜਿਹੜੀ ਮੈਂ ਰੱਖੀ ਉਹ ਮੈਨੂੰ ਦੇ, ਉਹ ਨਾ ਦੇਣ ਜੀ। ਮੈਂ ਚੱਕ ਕੇ ਇਹਨਾਂ ਤੇ ਨੋਟਿਸ ਦੇ ਦਿੱਤਾ ਜੀ ਵਕੀਲ ਵੱਲੋਂ। ਉਹ ਕੀ ਹੋਇਆ ਵੀ ਪ੍ਰੇਮ ਜੀ ਨੇ ਮੈਨੂੰ ਕਿਹਾ ਤੂੰ ਨੋਟਿਸ ਨਾ ਦੇ ਤੇ ਤੈਨੂੰ ਜਗ੍ਹਾ ਦਵਾ ਦਿੰਦੇ। ਉਹਨੇ ਮੈਨੂੰ 2.5 ਕਨਾਲਾਂ ਜਗ੍ਹਾ ਦਵਾਤੀ ਤੇ ਮੈਂ ਉਹ ਉੱਥੇ ਉਹ ਸਾਰੀ ਲਾਤੀ। 2-3 ਸਾਲ ਬਾਅਦ ਉਹ ਸਾਰੀ ਹਾਲੀ ਤੱਕ ਵੀ, ਹੁਣ ਤੱਕ ਵੀ ਚੱਲੀ ਜਾਂਦੀ ਹੈ। ਉਹ ਬਿਲਡਿੰਗ 75% ਕੰਪਲੀਟ ਹੋ ਚੁੱਕੀ ਹੈ। 1 ਕਰੋੜ ਰੁਪਏ ਦਾ ਪ੍ਰੋਜੈਕਟ ਹੈ।
ਹਾਂਜੀ, ਇੱਕ ਇਹ ਤਾਂ ਹੈ। ਦੂਜੀ ਹੈਗੀ ਇਹ ਪੁਰਾਣੀ ਜਿਹੜੀ ਸਰਾਂ ਹੈ, ਇਹ ਸੇਠ ਮਦਨ ਲਾਲ ਦਾ ਪ੍ਰਧਾਨ ਸੀ, ਉਹਨੇ ਹੀ ਮੈਂਬਰ ਪਾਣੇ ਸਨ, ਉਹਨੇ ਹੀ ਕੱਢੇ ਨੇ। ਜਿਹੜੇ ਉਹਨਾਂ ਦੇ ਡੈਥ ਤੋਂ ਬਾਅਦ ਜਿਹੜੇ ਮੈਂਬਰ ਕੱਢੇ ਨੇ, ਮੈਂ 2/3 ਮੈਜੋਰਟੀ ਨਾਲ ਕੱਢੇ ਨੇ, 2/3 ਮੈਜੋਰਟੀ ਨਾਲ ਹੀ ਆਏ ਨੇ ਵਿੱਚ। ਸਾਰੇ ਐ ਵਧੀਆ ਕੰਮ ਕਰ ਰਹੇ ਨੇ। ਇਹ ਸਾਡੀ ਸਰਾਂ ਹੈ ਜਿਹੜੀ ਨੋ ਪ੍ਰੋਫਿਟ ਨੋ ਲਾਸ ਤੇ ਚੱਲਦੀ ਹੈ, ਕਿਉਂਕਿ ਅਸੀਂ ਨਾਰਮਲ ਜੇ ਇਹਦਾ ਅਸੀਂ ਰੈਂਟ ਲੈਂਦੇ ਹਾਂ 200 ਜਾਂ 300, ਏਸੀ ਵਾਲੇ ਦਾ ਅਸੀਂ 500 ਲੈਂਦੇ ਹਾਂ। ਕਮਰੇ ਕਦੇ 5 ਚੜ੍ਹ ਜਾਂਦੇ ਨੇ, ਕਦੇ 7 ਚੜ੍ਹ ਜਾਂਦੇ ਨੇ, ਕਦੇ 10 ਵੀ ਚੜ੍ਹ ਜਾਂਦੇ ਨੇ, ਕਦੇ 2 ਵੀ ਚੜ੍ਹ ਜਾਂਦੇ ਨੇ, ਕਦੇ ਨਹੀਂ ਵੀ ਚੜ੍ਹਦੇ। ਇਹਦੇ ਲਗਭਗ ਸਾਨੂੰ ਨਾ ਮਤਲਬ 60-65 ਹਜ਼ਾਰ ਸਾਲ ਮਤਲਬ ਰੋਜ਼ ਮਹੀਨੇ ਦੀ ਇਨਕਮ ਹੈ। ਇੰਨਾ ਸਾਡਾ ਖਰਚਾ ਹੈ, ਕਿਉਂਕਿ ਹੁਣ ਅਸੀਂ ਕਲੀ ਪਾਲਿਸ਼ ਕਰਵਾਇਆ ਉੱਥੇ, ਸਾਡਾ 3-3.5 ਲੱਖ ਰੁਪਈਆ ਲੱਗਿਆ। ਸੋਲਰ ਲਵਾਇਆ, 6 ਲੱਖ ਰੁਪਈਆ ਸਾਡਾ ਸੋਲਰ 'ਤੇ ਲੱਗਿਆ। ਹਾਂਜੀ, ਆਪਣੇ ਏਸੀ ਲਵਾਏ ਨੇ, 2-2.5 ਲੱਖ ਰੁਪਈਆ ਸਾਡਾ ਏਸੀਆਂ 'ਤੇ ਲੱਗਿਆ।
ਤੇ ਬਿਜਲੀ ਦਾ ਬਿੱਲ ਉਹ ਕਹਿੰਦੇ ਭਰਿਆ ਨਹੀਂ 3.5 ਲੱਖ।
ਬਿਜਲੀ ਦਾ ਬਿੱਲ ਜਿਹੜਾ ਕਹਿੰਦੇ ਨਹੀਂ ਭਰਿਆ, ਉਹ ਹੈ ਜੀ ਅਸੀਂ ਸੋਲਰ ਜਦੋਂ ਲਾਇਆ ਨਾ, ਬਿਜਲੀ ਵਾਲਿਆਂ ਨਾਲ ਸਾਡਾ ਐਗਰੀਮੈਂਟ ਹੋ ਗਿਆ। ਐਗਰੀਮੈਂਟ ਹੋਣ ਤੋਂ ਬਾਅਦ ਉਹ ਤਾਂ ਉਹਨਾਂ ਦੋਨਾਂ ਉਹਦਾ ਕੱਟ ਕਰਨਾ ਚਾਹੀਦਾ ਸੀ। ਜਿਹੜਾ ਸਾਡੇ ਸੋਲਰ ਦਾ ਬਿੱਲ ਏ, ਯੂਨਿਟ ਆਏ ਨੇ, ਉਹ ਤਾਂ ਸਾਨੂੰ ਘਟਾਣੇ ਚਾਹੀਦੇ ਨਾ ਉਹਨਾਂ ਨੂੰ। ਉਹ ਉਹਨਾਂ ਨਹੀਂ ਘਟਾਏ। ਸਾਨੂੰ ਬਿੱਲ ਆਇਆ 3.5 ਲੱਖ ਰੁਪਏ ਦਾ। ਅਸੀਂ ਉੱਥੇ ਚਲੇ ਗਏ ਬਿਜਲੀ ਬੋਰਡ ਦੇ ਵਿੱਚ ਵੀ ਇਹ ਸਾਡਾ 3.5 ਲੱਖ ਬਿੱਲ ਹੀ ਨਹੀਂ ਆ ਸਕਦਾ। ਉਹ ਜਦੋਂ ਉਹਨਾਂ ਦੇਖਿਆ, ਉਹਨਾਂ ਕਿਹਾ ਤੁਹਾਡੇ ਜਿਹੜੇ ਯੂਨਿਟ ਨੇ ਨਾ, ਉਹ ਘਟਾਏ ਨਹੀਂ ਹੋਏ, ਤੁਸੀਂ ਇੱਕ ਐਪਲੀਕੇਸ਼ਨ ਦਿਓ। ਅਸੀਂ ਇੱਕ ਐਪਲੀਕੇਸ਼ਨ ਮੈਂ ਆਵਦੇ ਵੱਲੋਂ ਐਸਡੀਓ ਕੋਲ ਦੇ ਕੇ ਆਇਆ ਵੀ ਸਾਡੇ ਯੂਨਿਟ ਘਟਾ ਕੇ ਤੇ ਸਾਨੂੰ ਬਾਕੀ ਦੱਸਿਆ ਜਾਵੇ ਕਿੰਨਾ ਬਿੱਲ ਹੈ ਉਹਦਾ। ਲੱਖ ਬਣੇ, ਸਵਾ ਬਣੇ, 50,000 ਬਣੇ, ਸਾਨੂੰ ਨਹੀਂ ਪਤਾ ਕਿੰਨਾ ਬਣਨਾ ਹੈ। ਅੱਜ 15 ਦਿਨ ਹੋ ਗਏ ਨੇ, ਉਹ ਲਿਖ ਕੇ ਦੇ ਗਏ ਹੈ, ਕੋਈ ਬਿੱਲ ਨਹੀਂ ਮਤਲਬ ਸਾਡੇ ਨਾਲ ਪੈਂਡਿੰਗ ਹੈਗਾ, ਨਾ ਕੋਈ ਸਾਡੇ ਬਿਜਲੀ ਬੋਰਡ ਦਾ ਡਿਸਪਿਊਟ ਹੈ।
ਹਾਂ, ਕਹਿੰਦੇ ਇੱਕ ਇੱਕ ਕਿੱਲਾ ਜਗ੍ਹਾ ਵੀ ਵੇਚੀ ਗਈ 80 ਲੱਖ ਦੀ ਤੇ ਉਹਦਾ 30 ਲੱਖ ਸ਼ੋਅ ਕੀਤਾ ਗਿਆ।
ਬਿਲਕੁਲ ਰਿਕਾਰਡ ਦੇ ਵਿੱਚ ਸਾਰਾ ਕੁਝ ਪਿਆ ਹੈ। ਇੱਕ ਕਿੱਲਾ ਛੱਡ ਕੇ ਇੱਕ ਇੰਚ ਵੀ ਨਹੀਂ ਵਿਕੀ ਜ਼ਮੀਨ। ਉਹ ਅਸੀਂ ਠੇਕੇ ਤੇ ਦਿੰਦੇ ਹਾਂ। ਪਹਿਲਾਂ ਕਈ ਵਾਰੀ ਠੇਕੇ ਤੇ 20-20 ਹਜ਼ਾਰ ਰੁਪਏ ਤੇ ਚੜ੍ਹੀ ਰਹੀ ਹੈ। ਸੇਠ ਮਦਨ ਲਾਲ ਵੇਲੇ, ਬਿੰਦਰੂ ਵੇਲੇ ਇਹ ਚਲਾਉਂਦੇ ਰਹੇ ਨੇ। ਜਦੋਂ ਮੈਂ ਉਸ ਵੇਲੇ 30-35 ਹਜ਼ਾਰ ਰੁਪਇਆ ਰੇਟ ਹੋ ਗਿਆ ਜੀ, ਫਿਰ 40 ਹੋ ਗਿਆ ਜੀ। ਇਸ ਤਰ੍ਹਾਂ ਕਰਕੇ ਜਿਵੇਂ ਜਿਵੇਂ ਰੇਟ ਚੜ੍ਹਦਾ ਗਿਆ, ਉਵੇਂ ਉਵੇਂ ਚੈੱਕਾਂ ਦੇ ਥਰੂ ਅਸੀਂ ਉਹਨਾਂ ਕੋਲੋਂ ਲੈਂਦੇ ਰਹੇ ਪੈਸੇ। ਉਹ ਕਿਤਾਬਾਂ 'ਚ ਜਮ੍ਹਾਂ ਨੇ।
ਉਹਨੇ ਕਹਿੰਦੇ ਘਪਲੇ ਦੇ ਆਰੋਪ ਲਾਉਂਦੇ ਆ।
ਘਪਲਾ ਕੋ ਹੋਇਆ ਹੋਗਾ ਤਾਂ ਆਰੋਪ ਲਾਉਣਗੇ ਫਿਰ। ਇਹ ਤਾਂ ਝੂਠੀ ਅਫਵਾਹ ਉਡਾ ਕੇ ਸਾਡੀ ਸਰਾਂ ਤੇ ਕਬਜ਼ਾ ਕਰਨਾ ਚਾਹੁੰਦੇ ਨੇ।
ਕੌਣ ਕਬਜ਼ਾ ਕਰਨਾ ਚਾਹੁੰਦਾ?
ਕੱਲ੍ਹ ਇੱਕ ਮਥੁਰਾ ਦਾਸ, ਇੱਕ ਆਪਣੇ ਕੀ ਨਾਂ ਸ਼ੋਕਾ, ਆਪਣੇ ਰੱਸੇ ਵੱਟ, ਇਹ ਦੋ ਬੰਦੇ ਲੱਗੇ ਹੋਏ ਨੇ, ਕਿਉਂਕਿ ਮੈਂ ਐਮਐਲਏ ਦੀ ਮੁਖਾਲਫਤ ਕੀਤੀ ਹੈ ਇਲੈਕਸ਼ਨ ਦੇ ਵਿੱਚ। ਹਾਂਜੀ, ਉਹ ਇਹਨੂੰ ਗੁੰਮਰਾਹ ਕਰਦੇ ਪਏ ਨੇ ਵੀ ਤੇਰੇ ਨਾ ਤੇਰੀ ਮੁਖਾਲਫਤ ਕੀਤੀ, ਤੂੰ ਬਦਲਾ ਲੈ ਲੈ। ਉਹ ਮੇਰਾ ਕੋਈ ਪਿਓ ਦਾਦਾ ਦਾ ਪ੍ਰਧਾਨ ਰਿਹਾ, ਮੈਂ ਰਵਾਂ ਜਾਂ ਨਾ ਰਵਾਂ, ਪਰ ਮੈਂ ਸਾਫ਼ ਸੁਥਰਾ ਹੋ ਕੇ ਨਿਕਲਾਂਗਾ। ਇਹ ਨਹੀਂ ਮੈਂ ਕੋਈ ਘਪਲਾ ਗਿਣਨ ਦੇ ਵਿੱਚ, ਕੋਈ ਮੇਰਾ ਘਪਲਾ ਨਹੀਂ ਹੈਗਾ। ਮੇਰਾ ਘਪਲਾ ਸਾਬਤ ਕਰਕੇ ਤਾਂ ਮੈਂ 24 ਕਰੋੜ ਗੋਲੀ ਮਾਰ ਦੇਣ।
ਦੁਕਾਨਾਂ ਵੀ ਕਿਰਾਏ ਤੇ ਦਿੱਤੀਆਂ ਗਈਆਂ?
ਹਾਂਜੀ, ਦੁਕਾਨਾਂ ਵੀ ਕਿਰਾਏ ਤੇ।
ਕਿਰਾਇਆ ਆਉਂਦਾ ਉਹਨਾਂ ਦਾ?
ਇਹਨਾਂ ਦਾ 400, 300। ਉੱਥੇ ਜਿਹੜੀਆਂ ਦੁਕਾਨਾਂ ਦਿੱਤੀਆਂ ਨੇ, ਉਹ ਅਸੀਂ ਗਹਿਣੇ ਦਿੱਤੀਆਂ ਨੇ, ਕਿਉਂਕਿ ਦੁਕਾਨ ਜਿਹਨੂੰ ਦੇ ਦੀ ਛੱਡਦਾ ਨਹੀਂ। ਅਸੀਂ ਕਿਹਾ ਨਾਲੇ ਅਸੀਂ ਸਰਾਂ ਬਣਾਉਣੀ ਹੈ, ਸਾਡੇ ਕੋਲ ਪੈਸੇ ਕੋਈ ਨਹੀਂ ਹੈਗੇ। ਅਸੀਂ ਉੱਥੇ 4 ਲੱਖ ਰੁਪਈਆ ਤੇ ਇੱਕ 2.5 ਲੱਖ ਰੁਪਈਏ, ਤਿੰਨ ਦੁਕਾਨਾਂ 4 ਲੱਖ ਰੁਪਈਏ ਜੀ, ਇੱਕ 2.5 ਲੱਖ ਜੀ, 14.5 ਲੱਖ ਰੁਪਈਏ ਅਸੀਂ ਉਹਨਾਂ ਕੋਲੋਂ ਲਿਆ ਹੈ ਜੀ। 14.5 ਲੱਖ ਰੁਪਈਆ ਬੈਂਕ ਦੇ ਵਿੱਚੋਂ ਵੀ ਚੈੱਕਾਂ ਦੇ ਥਰੂ ਆਇਆ।
ਅੱਛਾ, ਮਤਲਬ ਕਿ ਇਹ ਤੁਸੀਂ ਇਹਦੇ ਕਹਿੰਦੇ ਹੋ ਵੀ ਕਿਸੇ ਤਰ੍ਹਾਂ ਦਾ ਕੋਈ ਘਪਲਾ?
ਕੋਈ ਘਪਲਾ ਨਹੀਂ ਹੈ।
ਜਾਂਚ ਕਰ ਲੈਣ।
ਜਾਂਚ ਕਰ ਲੈਣ।
ਤਿਆਰ ਹੋ ਤੁਸੀਂ?
ਤਿਆਰ ਹਾਂ, ਪਰ ਜਿੰਨਾ ਮੇਰੇ ਤੇ ਝੂਠਾ ਐਲੀਗੇਸ਼ਨ ਲਾ ਕੇ ਮੈਨੂੰ ਬਦਨਾਮ ਕੀਤਾ ਹੈ, ਮੈਂ ਇਹਨਾਂ ਤੇ ਡੈਫਾਮੇਸ਼ਨ ਦਾ ਕੇਸ ਪਾਉ।